ਪਿਆਰਿਓ, ਸੋਲਾਂ ਸੌ ਅਠੱਤਰ ਚ ਨਗਾਰਾ ਤਿਆਰ ਹੋ ਗਿਆ। ਗੁਰੂ ਸਾਹਿਬ ਕਹਿੰਦੇ ਕਹਿੰਦੇ ਵੀ ਨਗਾਰੇ ਦਾ ਕੀ ਨਾਂ ਰੱਖੀਏ? ਨੰਦ ਚੰਦ ਕਹਿੰਦਾ ਮਹਾਰਾਜ ਤੁਹਾਡੀ ਮਰਜ਼ੀ ਹੈ। ਕਹਿੰਦੇ ਰਣਜੀਤ ਨਗਾਰਾ ਹੈ। ਕਹਿੰਦੇ ਪਹਿਲੀ ਚੋਟ ਕੌਣ ਲਾਊਗਾ ਬਈ?
ਸਰਦਾਰ ਗੁਰਚਰਨ ਸਿੰਘ ਜੀ ਚੱਠਾ।
ਭਾਈ ਸਰਦਾਰ ਗੁਰਚਰਨ ਸਿੰਘ ਜੀ ਚੱਠਾ, ਤੇ ਤੇਰੇ ਨਾਂ ਤੋਂ ਸ਼ੁਰੂ ਹੋ ਗਿਆ ਬਈ। ਸੌ ਰੁਪਇਆ ਭੇਜ ਦਿਆ, ਧੰਨਵਾਦ ਕੀਤਾ ਜਾਂਦਾ ਹੈ। ਵਾਹ ਜੀ ਵਾਹ। ਬੇਨਤੀ, ਸਭ ਤੋਂ ਪਹਿਲਾਂ ਇਹ ਭਰਤੀ ਹੋਏ ਤੇ ਉਹ ਤੋਂ ਬਾਅਦ ਗੁਰਮੁਖ ਪਿਆਰੋ ਜਦੋਂ ਗੁਰੂ ਨਾ ਪੰਦਰਾਂ ਕੁ ਸਾਲ ਦੇ ਹੋਏ, ਨੌਵੇਂ ਪਾਤਸ਼ਾਹ ਅਸਾਮ ਗਏ ਸੀ। ਉੱਥੇ ਰਾਮ ਰਾਏ ਰਾਜਾ ਸੀ, ਉਹਦੇ ਔਲਾਦ ਨਹੀਂ ਹੁੰਦੀ ਸੀ, ਉਹਨੂੰ ਵਰ ਦਿੱਤਾ। ਉਹਦੇ ਲੜਕਾ ਪੈਦਾ ਹੋਇਆ ਰਤਨ ਰਾਏ। ਰਤਨ ਰਾਏ ਪੰਜ ਚੀਜ਼ਾਂ ਲੈ ਕੇ ਅਨੰਦਪੁਰ ਸਾਹਿਬ ਆ ਗਿਆ। ਪੰਜ ਚੀਜ਼ਾਂ ਕਿਹੜੀਆਂ? ਪਹਿਲਾਂ ਤਾਂ ਪ੍ਰਸਾਦੀ ਹਾਥੀ। ਹਾਥੀ ਹੈ ਤਾਂ ਰੰਗ ਦਾ ਕਾਲਾ ਸੀ, ਸੁੰਡ ਤੋਂ ਲੈ ਕੇ ਪੂੰਛ ਤੱਕ ਚਿੱਟੀ ਧਾਰੀ ਸੀ। ਇਹ ਜਿਹੜਾ ਹਾਥੀ ਆ ਨਾ, ਇਹ ਔਰੰਗਜ਼ੇਬ ਬਾਦਸ਼ਾਹ ਕੋਲੇ ਵੀ ਨਹੀਂ ਸੀਗਾ। ਥਾਈਲੈਂਡ ਦੇ ਵਿੱਚ ਇਹ ਜਾਤ ਹੈ ਹਾਥੀਆਂ ਦੀ। ਇੱਥੋਂ ਲੈ ਕੇ ਗਿਆ ਰਤਨ ਰਾਏ ਦੋ ਹਜ਼ਾਰ ਸੋਲਾਂ ਚ। ਅੱਜ ਤੋਂ ਸੱਤ ਸਾਲ ਪਹਿਲਾਂ ਥਾਈਲੈਂਡ 'ਚ ਇੱਕ ਹਾਥੀ ਮਰ ਗਿਆ, ਇੱਕ ਰਹਿੰਦਾ, ਇਹ ਨਹੀਂ ਪਤਾ ਹੈ ਜਾਂ ਨਹੀਂ। ਉਹ ਹਾਥੀ ਦਿੱਤਾ ਤੇ ਪੰਜ ਪੰਜ ਕਲਾ ਸ਼ਾਸਤਰ, ਚੰਦਨ ਦੀ ਚੌਂਕੀ, ਪੰਜ ਘੋੜੇ ਉਹ ਲੈ ਕੇ ਕਿੱਥੇ ਆ ਗਿਆ? ਅਨੰਦਪੁਰ। ਗੁਰੂ ਸਾਹਿਬ ਨੇ ਉਹਨੂੰ ਉੱਤੇ ਅਸ਼ੀਰਵਾਦ ਦਿੱਤਾ। ਜਦੋਂ ਰਣਜੀਤ ਨਗਾਰਾ ਖੜਕਿਆ ਤੇ ਇਧਰੋਂ ਬਾਈ ਧਾਰ ਦੇ ਰਾਜੇ ਉਹ ਸੀ ਭੀਮ ਚੰਦ, ਕਹਿੰਦਾ ਆਹ ਨਗਾਰਾ ਕਿਹਦਾ ਖੜਕਿਆ? ਉਹਨੂੰ ਕਿਸੇ ਨੇ ਦੱਸਿਆ, ਕਹਿੰਦੇ ਭੀਮ ਚੰਦਾ ਤੇਰੇ ਦਾਦਾ ਤਾਰਾ ਚੰਦ ਨੂੰ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਚੋਂ ਜੇਲ੍ਹ ਚੋਂ ਛਡਾਇਆ ਸੀ, ਇਹ ਤਾਂ ਕਲਗੀਧਰ ਪਾਤਸ਼ਾਹ ਦਾ ਰਣ ਨਗਾਰਾ। ਉਹ ਕਹਿੰਦਾ ਫਿਰ ਇਹਦਾ ਮੂੰਹ ਤਾਂ ਮੇਰੇ ਵੱਲ ਨੂੰ ਹੋਊਗਾ। ਉਹਨੇ ਦੇਵੀ ਚੰਦ ਭੇਜਿਆ, ਜਾਂ ਦੇਖ ਕੇ ਗੁਰੂ ਕੋਲੇ ਕਿੰਨੀ ਕੁ ਪਾਵਰ ਹੈ। ਆਪ ਵੀ ਆਇਆ, ਆਪ ਆ ਕੇ ਦੇਖਦਾ, ਕਹਿੰਦਾ ਗੁਰੂ ਕੋਲੇ ਇੰਨੀਆਂ ਪੰਜ ਚੀਜ਼ਾਂ, ਆਹ ਪ੍ਰਸਾਦੀ ਹਾਥੀ ਦੇਖ ਕੇ ਤਾਂ ਉਹ ਬਸ ਅੰਦਰੋਂ ਘਬਰਾ ਗਿਆ। ਕਹਿੰਦਾ ਗੁਰੂ ਗੁਰੂ ਤਾਂ ਕਹਿੰਦਾ ਸ਼ੂਦਰ ਹੈ। ਕਹਿੰਦਾ ਐ ਕਰਦੇ ਆ ਮਿੱਠੇ ਪਿਆਰੇ ਹੋ ਕੇ ਇਹ ਤੋਂ ਆਪਾਂ ਪ੍ਰਸਾਦੀ ਹਾਥੀ ਆਹ ਪੰਜੇ ਚੀਜ਼ਾਂ ਲੈ ਲਈਏ।
ਲਓ ਵੀ ਗੁਰਮੁਖੋ, ਚਲਾ ਗਿਆ। ਜਾ ਕੇ ਉੱਥੇ ਸੋਚਦਾ ਹੈ ਵੀ ਚੜ੍ਹਾਈ ਕਰਕੇ ਲਈਏ, ਕਿਵੇਂ ਪੰਜੇ ਚੀਜ਼ਾਂ ਲਈਏ। ਇੱਕ ਕਿਰਪਾਲ ਚੰਦ ਸੀ ਕਟੋਚੀਆ, ਉਹ ਕਹਿੰਦਾ ਗੁਰੂ ਹਜੇ ਨਿਆਣਾ, ਲੋਕ ਕਹਿਣਗੇ ਬਿਨਾਂ ਵਜ੍ਹਾ ਅਕਾਰਨ ਲੜ ਪਿਆ, ਹਜੇ ਆਪਾਂ ਨੂੰ ਇਹਦੇ ਤੇ ਹਮਲਾ ਨਹੀਂ ਕਰਨਾ ਚਾਹੀਦਾ। ਤੇ ਇਧਰੋਂ ਨਾਹਨ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼, ਇਹਦੀ ਹੱਦ ਲੱਗਦੀ ਸੀ ਗੜਵਾਲ ਦੇ ਰਾਜੇ ਫਤਿਹ ਸ਼ਾਹ ਨਾਲ। ਫਤਿਹ ਸ਼ਾਹ ਨੇ ਆਪਣੀ ਕੁੜੀ ਭੀਮ ਚੰਦ ਦੇ ਮੁੰਡੇ ਅਜਮੇਰ ਚੰਦ ਨੂੰ ਮੰਗਤੀ। ਇੱਧਰ ਨਾਹਨ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼, ਉਹਨੇ ਆਪਣਾ ਇੱਕ ਅਹਿਲਕਾਰ ਵਜ਼ੀਰ ਭੇਜਿਆ ਕਿੱਥੇ? ਅਨੰਦਪੁਰ ਸਾਹਿਬ ਨੂੰ। ਅਨੰਦਪੁਰ ਸਾਹਿਬ ਵਜ਼ੀਰ ਆ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਬਹਿ ਗਿਆ। ਕਹਿੰਦਾ ਪਾਤਸ਼ਾਹ ਇੱਕ ਕਿਰਪਾ ਕਰਿਓ ਬਈ ਤੁਹਾਨੂੰ ਦਿਨ ਪੁਰ ਰਾਤ ਨਾਹਨ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼ ਤੁਹਾਨੂੰ ਚੇਤੇ ਕਰਦਾ, ਜੇ ਕਿਤੇ ਉਹਦੀ ਰਿਆਸਤ ਵਿੱਚ ਜਾ ਕੇ ਤੁਸੀਂ ਆਪਣੇ ਚਰਨ ਪਾਵੋ ਤੇ ਗਊ ਗਰੀਬ ਦੀ ਰੱਖਿਆ ਕਰੋ। ਇੱਕ ਵਜ਼ੀਰ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਜਿਵੇਂ ਬੇਨਤੀ ਅਰਦਾਸ ਕਰਦਾ, ਉਹ ਸਮੇਂ ਦੀ ਕਵਿਤਾ ਸਾਥੀ ਬਈ ਹੇ ਇਉਂ ਕਹਿੰਦਾ,
ਹੋ ਕੀ ਤੇਰੇ ਅਖਤਿਆਰ ਕਾਸ ਤੋਂ ਹੋਵੇਂ ਦੰਗ ਮਨਾ, ਚੱਲ ਬਦਲਦਾ ਵੇਖ ਜਮਾਨਾ ਬਦਲੇ ਰੰਗ ਮਨਾ।
ਓ ਥਾਲ ਚ ਮੋਹਰਾਂ ਧਰ ਕੇ ਕੀਤੀ ਅਰਜ ਵਜ਼ੀਰ ਨੇ, ਗਲ ਵਿੱਚ ਪੱਲੂ ਪਾ ਕੇ ਕੀਤੇ ਬਚਨ ਅਖੀਰ ਨੇ।
ਆਓ ਦਰਸ਼ ਲੋਚਦੇ ਤੁਹਾਡੇ ਜਾਗੇ ਲੇਖ ਨਸੀਬ ਦੀ, ਬਲੀ ਸੂਰਮੇ ਦਾਨੀ ਸੁਣਦੇ ਗਊ ਗਰੀਬ ਦੀ।
ਕਹਿੰਦਾ ਅਰਜ ਤੁਸਾਂ ਕੀਤੀ ਭੂਮੀ ਪਾਲ ਪੁਕਾਰ ਰਹੇ, ਨਾਹਨ ਪਾੜਿਓ ਚਰਨ ਆਪ ਦਾ ਨਾਮ ਚਤਾਰ ਰਹੇ।
ਆਓ ਮਿਸ਼ਰੀ ਤੋਂ ਵੀ ਮਿੱਠੀ ਬਾਣੀ ਲੱਗੀ ਜੀਵ ਦੀ, ਬਲੀ ਸੂਰਮੇ ਦਾਨੀ ਸੁਣਦੇ ਗਊ ਗਰੀਬ ਦੀ।
ਓ ਜਦ ਸੋਭਾ ਸੁਣ ਲਈ ਤੁਹਾਡੀ, ਜਦ ਸੋਭਾ ਸੁਣੀ ਤੁਮਾਰੀ, ਪਰਜਾ ਸਭੀ ਦੰਗ ਹੋ ਗਈ। ਆ ਜਦ ਦਰਸ਼ਨ ਕੀਤੇ ਮੇਰੀ ਮਤੀ ਗੰਗ ਹੋ ਗਈ।
ਆਓ ਕਰੋ ਹਨੇਰਾ ਦੂਰ ਬਾਤ ਦੱਸੋ ਤਰਕੀਬ ਦੀ, ਬਾਤ ਦੱਸੋ ਤਰਕੀਬ ਦੀ, ਬਲੀ ਸੂਰਮੇ ਦਾਨੀ ਸੁਣਦੇ ਗਊ ਗਰੀਬ ਦੀ।
ਓ ਚਰਨ ਸਪਰਸ਼ਾਂ ਬਾਝੋਂ ਰਾਜਾ ਬਚਣਾ ਨਹੀਂ ਸੁਆਮੀ, ਨਾ ਪਹੁੰਚੇ ਦਰਬਾਰ ਨਾਹਨ ਦਾ ਜਚਣਾ ਨਹੀਂ ਸੁਆਮੀ।
ਆਓ ਮੁਕਤ ਹੋਮ ਦੇ ਪ੍ਰੇਤ ਲੰਘਦੇ ਜਦੋਂ ਕਰੀਬ ਦੀ, ਬਲੀ ਸੂਰਮੇ ਦਾਨੀ ਸੁਣਦੇ ਗਊ ਗਰੀਬ ਦੀ।
ਉਹ ਕਹਿੰਦਾ ਕੀ ਸੂਰਜ ਦੇ ਮੂਹਰੇ ਹੋ ਕੀ ਦੀਵੇ ਦੀ ਲੋੜ ਸੁਆਮੀ ਸੂਰਜ ਦੇ ਮੂਹਰੇ, ਗਿੱਦੜਾਂ ਕੋਲੋਂ ਸ਼ੇਰ ਰਣਾਂ ਮੇ ਛੁਪਦੇ ਨਹੀਂ ਸੂਰੇ।
ਓਏ ਮੀਲਾਂ ਵਿੱਚ ਹਿਸਾਬ ਲੋੜ ਕੀ ਦੱਸ ਜਰੀਬ ਦੀ, ਲੋੜ ਕੀ ਦੱਸ ਕਰੀਬ ਦੀ। ਬਲੀ ਸੂਰਮੇ ਦਾਨੀ ਸੁਣਦੇ ਗਊ ਗਰੀਬ ਦੀ।
ਉਹ ਕਹਿੰਦਾ ਰਿਸ਼ੀ ਕਾਲਪੀ ਕਹਿੰਦੇ ਰੱਬੀ ਜੋਤ ਨਰਾਲੀ ਐ, ਕਲਗੀ ਧਰ ਨੇ ਆਣ ਅਜ਼ਲ ਦੀ ਬਾਗ ਸੰਭਾਲੀ ਐ।
ਓਏ ਅਮਰਾ ਤੁਲ ਦੇ ਅਮਰਾ ਪੁਲ ਦੇ ਤੁੱਲ ਕਚਹਿਰੀ ਦਿਸੀ ਅਜੀਬ ਦੀ। ਬਲੀ ਸੂਰਮੇ ਦਾਨੀ ਸੁਣਦੇ ਗਊ ਗਰੀਬ ਦੀ।
ਉਹ ਕਹਿੰਦਾ ਕਰੋ ਮਨੋਰਥ ਪੂਰੇ, ਹੋ ਕਰੋ ਮਨੋਰਥ ਪੂਰੇ, ਸਾਡੇ ਬਚਨ ਅਧੂਰੇ ਨੇ, ਹੋ ਸਾਡੇ ਕਾਜ ਅਧੂਰੇ ਨੇ। ਹੋ ਜਣ ਗੁਰੂ ਦਿਆਲ ਹੋ ਗਏ ਜਾਣੀ ਪੂਰੇ ਨੇ।
ਓਏ ਮਦਨ ਗਿਰੀ ਜੀ ਕਹਿੰਦੇ ਬੂਟੀ ਮਿਲੀ ਸਜੀਵ ਦੀ। ਬਲੀ ਸੂਰਮੇ ਦਾਨੀ ਸੁਣਦੇ ਗਊ ਗਰੀਬ ਦੀ।
ਬਹੁਤ ਸਾਰੇ ਵੀਰਾਂ ਵੱਲੋਂ ਮਾਇਆ ਭੇਜੀ ਹੈ, ਧੰਨਵਾਦ। ਮਾਨਯੋਗ ਸਾਡੇ ਪਰਮ ਮਿੱਤਰ ਗੁਰਜੀਵਨ ਸਿੰਘ ਜੀ ਸਰੌਦ ਸਾਹਿਬ ਸੌ ਰੁਪਇਆ ਭੇਜ ਗਏ। ਅਸੀਂ ਤਾਂ ਇਹਨਾਂ ਨੂੰ ਦੇਖ ਕੇ ਵੈਸੇ ਖੁਸ਼ ਹੋ ਜਾਂਦੇ ਆ ਵੀ ਸਾਡੇ ਤੇ ਕਿਰਪਾ ਕਰਦੇ ਆ, ਹਰੇਕ ਸਾਲ ਬੁਲਾਉਂਦੇ ਆ, ਤੁਹਾਡੇ ਦਰਸ਼ਨ ਕਰਾਉਂਦੇ ਨੇ। ਸੌ ਰੁਪਇਆ ਇਨਾਮ ਭੇਜਿਆ ਜਾਂਦਾ, ਧੰਨਵਾਦ। ਸਾਡੇ ਬਹੁਤ ਸਤਿਕਾਰਯੋਗ ਮਾਨਯੋਗ ਜਸਪਾਲ ਸਿੰਘ ਜੀ ਖਜ਼ਾਨਚੀ ਸਾਹਿਬ, ਉਹਨਾਂ ਵੱਲੋਂ ਸੌ ਰੁਪਇਆ। ਸਾਹਮਣੇ ਵੀਰ ਗੋਪਧਾਨ, ਸਾਰੀਆਂ ਰੂਹਾਂ ਜਾਣੀਆਂ ਪਛਾਣੀਆਂ ਨੇ, ਨਾਮ ਵਿਸਰ ਜਾਂਦਾ, ਮਾਫ ਕਰਿਓ, ਕਿਉਂਕਿ ਤਕਰੀਬਨ ਸਾਨੂੰ ਆਉਂਦਿਆਂ ਨੂੰ ਵੀ ਕਾਫੀ ਸਮਾਂ ਹੋ ਗਿਆ।
ਬਾਪੂ ਦਰਬਾਰਾ ਸਿੰਘ ਜੀ ਪੰਜਾਹ ਰੁਪਏ,
ਬਾਜੀਆਂ ਖਿਆਲ ਰੱਖੀ। ਬਾਪੂ ਦਰਬਾਰਾ ਸਿੰਘ ਜੀ ਪੰਜਾਹ ਰੁਪਏ, ਮਾਨਯੋਗ ਸਰਦਾਰ ਮੇਜਰ ਸਿੰਘ ਜੀ ਸੋਹੀਆਂ ਤੇ ਭਗਵਾਨ ਸਿੰਘ ਜੀ ਸੋਹੀਆਂ ਤੋਂ ਇਹਨਾਂ ਵੱਲੋਂ ਬੇਅੰਤ ਮਾਇਆ।
ਮੇਜਰ ਸਿੰਘ ਸੋਹੀਆਂ ਤੇ ਭਗਵਾਨ ਸਿੰਘ ਜੀ ਸੋਹੀਆਂ
ਹੋਰ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਮਾਇਆ ਭੇਜ ਗਏ।
ਮੰਡਿਆਲੇ ਤੋਂ ਬਲਵਿੰਦਰ ਸਿੰਘ ਪੰਚ,
ਮੰਡਿਆਲੇ ਤੋਂ ਬਲਵਿੰਦਰ ਸਿੰਘ ਮੈਂਬਰ ਪੰਚਾਇਤ ਜੀ ਤੇ ਮਾਨਯੋਗ ਸਰਦਾਰ ਸੁਖਵਿੰਦਰ ਸਿੰਘ ਜੀ, ਵਾਹ ਜੀ ਵਾਹ, ਦੋਨੇ ਭਰਾਵਾਂ ਵੱਲੋਂ ਪੰਜਾਹ ਪੰਜਾਹ ਰੁਪਏ।
ਬਲਵਿੰਦਰ ਸਿੰਘ ਜੀ ਤੇ ਸੁਖਵਿੰਦਰ ਸਿੰਘ ਜੀ, ਦੋਨੇ ਭਰਾ ਪੰਜਾਹ ਪੰਜਾਹ।
ਮੈਂ ਬਹੁਤਾ ਇਤਿਹਾਸ ਨਹੀਂ ਬੋਲਣਾ, ਇਹ ਵੀਰਾਂ ਦਾ ਕਵਿਤਾ ਹੀ ਲਵਾਉਣੀ ਆ, ਕਿਉਂਕਿ ਸਮਾਂ ਸਾਡੇ ਕੋਲੇ ਸੀਮਤ ਹੈ। ਮੈਂ ਬੇਨਤੀ ਕਰਦਾ ਸੀ, ਜਦੋਂ ਆ ਕੇ ਚਰਨ ਫੜੇ ਮਹਾਰਾਜ ਕਹਿੰਦੇ ਵਜ਼ੀਰ ਨੂੰ, ਕਹਿੰਦੇ ਲੰਗਰ 'ਚ ਚਲਾ ਜਾ, ਚਲਾ ਗਿਆ ਲੰਗਰ 'ਚ। ਜਦੋਂ ਗਿਆ ਦੀਵਾਨ 'ਚ, ਉੱਥੇ ਰਾਗ ਚੱਲਣ। ਰਾਗ ਕਿਹੜੇ? ਆਹ ਜਿਹੜੇ ਸਿਨੇਮੇ ਸੁਣਦੇ ਆ ਇਹ ਨਹੀਂ। ਰਾਗ ਚੱਲਣ ਪੁੰਨ ਗਾਇਓ ਸ਼ੰਕਰ ਔਰ ਸ਼ਾਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ ਸੰਗ ਰਾਗਣੀ ਤੀਸ, ਸਭੈ ਪੁੱਤਰ ਰਾਗ ਗਨ ਕੈ ਅਠਾਰਾਂ ਦਸ ਵੀਹ। ਇਹ ਕੁੱਲ ਮਿਲਾ ਕੇ ਦੇਖ ਲਿਓ ਚੁਰਾਸੀ ਰਾਗ ਨੇ। ਜਦੋਂ ਗਿਆ ਹੋਰ ਸਾਈਡ ਤੇ, ਉੱਥੇ ਗੱਤਕਾ ਨੇਜੇਬਾਜੀ ਉਹ ਚੱਲੇ। ਜਦੋਂ ਇੱਕ ਸਾਈਡ ਤੇ ਹੋਰ ਗਿਆ ਅਨੰਦਪੁਰ ਸਾਹਿਬ ਨੂੰ, ਤਾਂ ਉੱਥੇ ਪਹਿਲਵਾਨਾਂ ਦੇ ਖਾੜੇ, ਉੱਥੇ ਸ਼ਾਸਤਰ ਇੱਕ ਦੂਜੇ ਦੇ ਵਾਰ ਕਰਦੇ ਜਦੋਂ ਦਿਖਾਏ ਨਾ, ਇਹ ਦੋ ਚਾਰ ਦਿਨ ਰਹਿ ਕੇ ਵਜ਼ੀਰ ਕਹਿੰਦਾ ਜੀ ਮੈਨੂੰ ਆਗਿਆ ਦਿਓ। ਕਲਗੀਧਰ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਤੇਰੀ ਮਰਜ਼ੀ ਆ, ਚਲਾ ਜਾ। ਇਹ ਅਨੰਦਪੁਰ ਸਾਹਿਬ ਤੋਂ ਕਿੱਥੇ ਆ ਗਿਆ? ਇਹ ਆ ਗਿਆ ਨਾਹਨ। ਨਾਹਨ ਦਾ ਬਾਦਸ਼ਾਹ ਸੀ ਮੇਦਨੀ ਪ੍ਰਕਾਸ਼। ਮੇਦਨੀ ਪ੍ਰਕਾਸ਼ ਦਾ ਜਿਹੜਾ ਪਿਤਾ ਸੀ ਨਾ, ਇਹ ਸੀਗਾ ਬੁੱਧ ਪ੍ਰਕਾਸ਼। ਇਹ ਬੁੱਧ ਪ੍ਰਕਾਸ਼ ਨੇ ਸੋਲਾਂ ਸੌ ਇੱਕੀ ਚ ਵਸਾਇਆ ਸੀ। ਕਾਫ ਸੋਲਾਂ ਸਾਲ ਨਾਹਨ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼ ਰਿਹਾ, ਸੋਲਾਂ ਸਾਲ। ਜਦੋਂ ਮੇਦਨੀ ਪ੍ਰਕਾਸ਼ ਕੋਲੇ ਅਹਿਲਕਾਰ ਪਹੁੰਚਿਆ, ਉਹਨੇ ਬੇਨਤੀ ਕੀਤੀ, ਪਾਤਸ਼ਾਹ ਆ ਜਿਹੜੀਆਂ ਹਿੰਦੂਆਂ ਦੀਆਂ ਨਾ ਸੱਤ ਪੁਰੀਆਂ ਨੇ, ਸੱਤ ਪੁਰੀਆਂ ਹਿੰਦੂਆਂ ਦੀਆਂ, ਇੱਕ ਤਾਂ ਅਯੁੱਧਿਆ, ਇੱਕ ਮਥੁਰਾ, ਇੱਕ ਹਰਿਦੁਆਰ, ਇੱਕ ਕਾਂਸ਼ੀ, ਇੱਕ ਇੱਕ ਕਾਚੀ, ਇੱਕ ਉਜਬਨੀ, ਇੱਕ ਦਵਾਰਤੀ, ਕਹਿੰਦੇ ਸਾਰੀਆਂ ਹੀ ਫੇਲ ਨੇ ਅਨੰਦਪੁਰ ਦੇ ਸਾਹਿਬ ਦੇ ਮੂਹਰੇ। ਉਹ ਕਹਿੰਦੇ ਕਿਵੇਂ? ਕਹਿੰਦੇ ਇੱਕ ਤਾਂ ਗੁਰੂ ਸਾਹਿਬ ਨੇ ਜਾਤ ਪਾਤ ਉਡਾਤੀ, ਲੰਗਰ ਕੋਈ ਛਕੋ ਚਾਰੇ ਪਾਸਿਆਂ ਤੋਂ, ਚਾਹੇ ਕੋਈ ਸ਼ੂਦਰ ਹੈ, ਚਾਹੇ ਕੋਈ ਬ੍ਰਾਹਮਣ, ਖੱਤਰੀ, ਵੈਸ਼, ਕੋਈ ਵੀ ਹੈ। ਦੂਸਰਾ ਪਾਤਸ਼ਾਹ ਜਿਹੜੀ ਸੰਗਤ ਹੈ ਨਾ ਕਲਗੀਧਰ ਪਾਤਸ਼ਾਹ ਦੀ, ਉਹ ਤਾਂ ਬਸ ਇੱਕ ਮਿੱਕ ਹੋਈ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਭਜਨ ਸਿਮਰਨ ਕਰਦੀ ਹੈ। ਮੈਂ ਤੁਹਾਨੂੰ ਉਹਦੀ ਕੀ ਹਾਲ ਦੱਸਾਂ। ਤੇ ਸੁਗਾਤਾਂ ਜਿਹੜੀਆਂ ਨੇ, ਪੰਜ ਚੀਜ਼ਾਂ ਜਿਹੜੀਆਂ ਮੈਂ ਦੇਖ ਕੇ ਆਇਆ ਪ੍ਰਸ਼ਾਦੀ ਹਾਥੀ, ਉਹ ਸੁੰਡ ਵਿੱਚ ਪਾਣੀ ਭਰ ਕੇ ਨਾ ਕਲਗੀਧਰ ਪਾਤਸ਼ਾਹ ਦੇ ਚਰਨ ਧਵਾਉਂਦਾ, ਚੌਰ ਫੜ ਕੇ ਪਾਤਸ਼ਾਹ ਦੇ ਚੌਰ ਫੇਰਦਾ। ਕਿੰਨੇ ਕਰਤੱਵ ਪਾਤਸ਼ਾਹ ਦੱਸਾਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਹੁਣ ਨਾਹਨ ਆ ਕੇ ਉਹ ਜਿਹੜਾ ਸੀ ਅਹਿਲਕਾਰ, ਉਹ ਨਾਹਨ ਦੇ ਬਾਦਸ਼ਾਹ ਮੇਦਨੀ ਪ੍ਰਕਾਸ਼ ਨੂੰ ਆ ਕੇ ਬਈ ਕਰੇ ਵਜ਼ੀਰ ਤਾਰੀਫਾਂ ਆ ਨੂਰੀ ਦਰਬਾਰ ਦੀਆਂ, ਜਿਵੇਂ ਅਨੰਦਪੁਰ ਸਾਹਿਬ ਦੀਆਂ ਤਾਰੀਫਾਂ ਕਰਦਾ। ਉਹ ਸਮੇਂ ਦੀ ਕਵਿਤਾ ਸਾਥੀ ਬਈ ਹੈ, ਇਉਂ ਕਹਿੰਦੇ ਆ।
ਓ ਬਿਨਾਂ ਰੋਗ ਮਰ ਜਾਣ ਜਨਾਨੋ ਮਰਜ਼ ਹਕੀਕੀ ਦੀ, ਇੱਕ ਦਰ ਅਲਖ ਜਗਾਉਣ ਜਿਨ੍ਹਾਂ ਨੂੰ ਗਰਜ ਹਕੀਕੀ ਦੀ।
ਓ ਪੁਰੀ ਤੰਦਰਾ ਤੁੱਲਾ, ਹੋ ਪੁਰੀ ਇੰਦਰਾ ਤੁੱਲਾ, ਚਮਕੇ ਹੀਰੇ ਮਣੀਆਂ ਦੇ, ਤਖਤ ਸੁਨਹਿਰੀ ਦੁਆਲੇ ਗੁੱਛੇ ਲਮਕਣ ਮਣੀਆਂ ਦੇ।
ਕਰਤਾ ਮਾਤ ਕਬੀਰ ਰੌਣਕਾਂ ਹੱਦੋਂ ਪਾਰ ਦੀਆਂ, ਕਰੇ ਵਜ਼ੀਰ ਤਾਰੀਫਾਂ ਆਨੂੰ ਰੀ ਦਰਬਾਰ ਦੀਆਂ।
ਉਹ ਸਜਦੀ ਸੰਗਤ ਬੈਠੀ ਚਰਨੀ ਸੋਢੀ ਬੰਸਾਂ ਦੇ, ਮਾਨ ਸਰੋਵਰ ਜਾਣੀ ਉਤਰੇ ਟੋਲੇ ਹੰਸਾਂ ਦੇ।
ਓਏ ਕਰਨ ਭੇਟ ਨਜ਼ਰਾਨਾ ਵਸਤਾਂ ਕਈ ਪ੍ਰਕਾਰ ਦੀਆਂ, ਕਰੇ ਵਜ਼ੀਰ ਤਾਰੀਫਾਂ ਆਨੂੰ ਰੀ ਦਰਬਾਰ ਦੀਆਂ।
ਓ ਬੈਤ ਭਾਵਨਾ ਅੰਦਰ ਕੌਤਕ ਅਜਬ ਨਜ਼ਾਰੇ ਦਾ, ਦਰਸ਼ਨ ਕੀਤਾ ਆਣ ਜਦੋਂ ਦਸਮੇਸ਼ ਪਿਆਰੇ ਦਾ।
ਓਏ ਬਗਨ ਪ੍ਰੇਮੀ ਲਹਿਰਾਂ, ਬਗਨ ਪ੍ਰੇਮੀ ਲਹਿਰਾਂ, ਦਿਲ ਵਿੱਚ ਠਾਠਾਂ ਮਾਰਦੀਆਂ, ਕਰੇ ਤਾਰੀਫ ਕਰੇ ਵਜ਼ੀਰ ਤਾਰੀਫਾਂ ਆਨੂੰ ਰੀ ਦਰਬਾਰ ਦੀਆਂ।
ਓ ਸੋਰਨ ਭਰੇ ਜੋ ਥਾਲਾ, ਹੋ ਸੋਰਨ ਮੋਤੀ ਭਰੇ ਥਾਲ, ਕਈ ਭੇਟਾ ਕਰਕੇ ਤੇ ਅਰਜ਼ਾਂ ਕਰੇ ਵਜ਼ੀਰ ਸੀਸ ਨੂੰ ਚਰਨੀ ਧਰ ਕੇ ਤੇ।
ਦਰਸ਼ਨ ਦੇਵੋ ਤਾਂਘਾਂ ਦਿਲਾਂ ਦਦਾਰ ਦੀਆਂ, ਕਰੇ ਵਜ਼ੀਰ ਤਾਰੀਫਾਂ ਆ ਕੇ, ਕਰੇ ਵਜ਼ੀਰ ਤਾਰੀਫਾਂ ਆ ਨੂਰੀ ਦਰਬਾਰ ਦੀਆਂ।
ਓ ਸਰੂਆਂ ਵਰਗੇ ਕੱਦ, ਹੋ ਸਰੂਆਂ ਵਰਗੇ ਕੱਦ, ਸੂਰਮੇ ਸ਼ਾਨ ਨਿਰਾਲੀ ਐ, ਕਲਗੀਧਰ ਨੇ ਆਣ ਹਿੰਦ ਦੀ ਵਾਗ ਸੰਭਾਲੀ ਐ।
ਪੱਟਣ ਜ਼ੁਲਮੀ ਜੜਾਂ ਦਿਲਾਂ ਦੇਣ ਪੈਰ ਪਸਾਰ ਦੀਆਂ, ਕਰੇ ਵਜ਼ੀਰ ਤਾਰੀਫਾਂ ਆਨੂੰ ਰੀ ਦਰਬਾਰ ਦੀਆਂ।
ਓ ਸ਼ਰਨ ਤਕਾ ਲਈ ਥੋਡੀ, ਸ਼ਰਨ ਤਕਾ ਲਈ ਥੋਡੀ, ਸੁਣ ਲਓ ਅਰਜ਼ ਗਰੀਬਾਂ ਦੀ, ਦਰ ਆਇਆਂ ਤੋਂ ਤੁਹਾਡੇ ਰੱਤੀ ਚੜੂ ਨਸੀਬਾਂ ਦੀ।
ਓਏ ਬਗਨ ਭੂਪ ਦੇ ਦਿਲ ਮੈਂ, ਬਗਨ ਭੂਪ ਦੇ ਦਿਲ ਵਿੱਚ ਲਹਿਰਾਂ ਤੁਹਾਡੇ ਪਿਆਰ ਦੀਆਂ, ਕਰੇ ਵਜ਼ੀਰ ਤਾਰੀਫਾਂ ਆ ਨੂਰੀ ਦਰਬਾਰ ਦੀਆਂ।
ਆ ਬਚਨ ਕਰਨ ਖੁਸ਼ ਹੋ ਕੇ ਸਤਿਗੁਰ ਸੀਨਾ ਠਾਰ ਗਏ, ਮਦਨ ਗਿਰੀ ਜੀ ਨਾਹਨ ਆਉਣ ਦੇ ਬਚਨ ਉਚਾਰ ਗਏ।
ਕੁਲ ਤਾਂਦਰੇ ਸੁਣ ਕੇ, ਕੁਲ ਤਾਂਦਰੇ ਸੁਣ ਕੇ ਰੂਹਾਂ ਕਰੇ ਪਧਾਰ ਦੀਆਂ, ਕਰੇ ਵਜ਼ੀਰ ਤਾਰੀਫਾਂ ਆ ਨੂਰੀ ਦਰਬਾਰ ਦੀਆਂ।
ਨਾਹਨ ਚ ਰਿਸ਼ੀ ਕਾਲਪੀ ਜੀ ਰਹਿੰਦੇ ਸੀ। ਉਹਨਾਂ ਨੇ ਕਿਹਾ ਨਾਹਨ ਦੇ ਬਾਦਸ਼ਾਹ ਮੇਦਨੀ ਪ੍ਰਕਾਸ਼ ਨੂੰ, ਕਹਿੰਦਾ ਤੇਰੇ ਵਾਲਾ ਮਸਲੇ ਦਾ ਹੱਲ ਮੇਰੇ ਕੋਲੇ ਨਹੀਂ, ਜੇ ਹੱਲ ਹੈ ਤਾਂ ਕਲਗੀਧਰ ਪਾਤਸ਼ਾਹ ਕੋਲੇ ਆ। ਬਈ ਬਹੁਤ ਸਾਰੇ ਵੀਰਾਂ ਵੱਲੋਂ ਮਾਇਆ ਭੇਜੀ ਹੈ, ਨੌ ਤਾਂ ਨਹੀਂ ਲਿਖਾ ਕੇ ਗਏ, ਨੌ ਤਾਂ ਦੱਸਦਾ ਹੀ ਨਹੀਂ ਕੋਈ। ਬਹੁਤ ਧੰਨਵਾਦ ਵੀ ਸਾਡੀ ਭੈਣ ਨਰਿੰਦਰ ਕੌਰ ਰਾਣੀ ਵੀ ਕਹਿ ਦਿੰਦੇ ਆ, ਪ੍ਰੇਮ ਚ ਸੌ ਰੁਪਇਆ ਭੇਜਦੇ ਆ, ਪਰ ਮੈਂ ਤੇ ਇਹਨਾਂ ਨੂੰ ਐਂ ਕਹਿਣਾ ਹੁੰਨਾ ਵੀ ਮਾਈ ਭਾਗੋ ਵਾਂਗੂ ਨਾ ਜਦੋਂ ਕਿਸੇ ਦਾ ਹੌਸਲਾ ਡਿੱਗ ਪਵੇ ਕਵੀਸ਼ਰਾਂ ਦਾ, ਇਹ ਹੌਸਲਾ ਦੇ ਕੇ ਖੜਾ ਕਰ ਦਿੰਦੇ ਨੇ। ਬਹੁਤ ਕਵੀਸ਼ਰੀ ਨਾਲ ਪ੍ਰੇਮ ਆ। ਮੈਨੂੰ ਪਰਸੋਂ ਵੀ ਫੋਨ ਆਇਆ, ਕਹਿੰਦੇ ਕਿੰਨੇ ਵਜੇ ਜਾਣਾ? ਮੈਂ ਕਿਹਾ ਬਈ ਦੋ ਦਿਨ ਦਾ ਪ੍ਰੋਗਰਾਮ ਆ, ਭੈਣ ਜੀ ਤੁਸੀਂ ਆਓਗੇ? ਕਹਿੰਦੇ ਜ਼ਰੂਰ ਆਵਾਂਗੇ ਦੋ ਦਿਨ। ਇਹਨਾਂ ਦਾ ਵੀ ਅਸ਼ੀਰਵਾਦ ਸਾਨੂੰ ਬੱਚਿਆਂ ਨੂੰ ਭੇਜਦੇ ਆ। ਕੋਟਨ ਬਾਰ ਪ੍ਰਣਾਮ, ਬਹੁਤ ਧੰਨਵਾਦ। ਹੋਰ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਮਾਇਆ ਭੇਜ ਗਏ। ਤੇ ਇਧਰੋਂ ਕਲਗੀਧਰ ਪਾਤਸ਼ਾਹ ਇਹਨਾਂ ਨਾਲ ਪੰਜ ਸੌ ਉਦਾਸੀ ਮਾਤਾ ਨਾਨਕੀ ਛੇਵੇਂ ਪਾਤਸ਼ਾਹ ਦੇ ਮਹਿਲ, ਮਾਤਾ ਜੀਤੋ, ਮਾਤਾ ਸੁੰਦਰੀ, ਪੰਜ ਸੌ ਹਥਿਆਰਬੰਦ ਸੈਨਾ ਨਾ ਉੱਥੋਂ ਚੱਲ ਪਈ। ਕਿੱਧਰ ਨੂੰ? ਨਾਹਨ ਵੱਲ ਨੂੰ। ਪਹਿਲਾ ਪੜਾਅ ਕੀਤਾ ਕੀਰਤਪੁਰਾ ਕੇ, ਦੂਸਰਾ ਪੜਾਅ ਕੀਤਾ ਚਮਕੌਰ ਸਾਹਿਬ। ਬਸ ਇੱਥੋਂ ਹੁੰਦੇ ਹੋਏ ਨਾਹਨ ਪਹੁੰਚ ਗਏ। ਜਦ ਨਾਹਨ ਪਹੁੰਚੇ, ਨਾਹਨ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼ ਤੇ ਉਹਦੇ ਘਰ ਵਾਲੀ, ਹੋਰ ਵੀ ਬਹੁਤ ਅਹਿਲਕਾਰ ਵਜ਼ੀਰ ਮਹਾਰਾਜ ਦੇ ਸਤਿਕਾਰ ਵਾਸਤੇ ਖੜ ਗਏ। ਪਾਤਸ਼ਾਹ ਦਾ ਬੜਾ ਸਤਿਕਾਰ ਕੀਤਾ। ਸਤਿਕਾਰ ਕਰਕੇ ਅੰਦਰ ਲੈ ਗਏ। ਆਹਾ, ਜਿੱਥੇ ਭਲਾ ਗੁਰਬਾਣੀ ਚੱਲਦੀ ਹੋਵੇ, ਹੁਣ ਆਹ ਧਰਤੀ ਹੈ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਕਬੀਰ ਧਰਤੀ ਸਾਧ ਕੀ, ਕਬੀਰ ਕਹਿੰਦਾ ਧਰਤੀ ਸਾਰੀ ਸਾਧ ਦੀ ਹੈ। ਕਬੀਰ ਧਰਤੀ ਸਾਧ ਕੀ ਤਸਕਰ ਬੈਠੇ ਆਏ। ਕਹਿੰਦੇ ਆ ਕੇ ਤਾਂ ਚੋਰ ਬਹਿ ਗਏ, ਤਸਕਰ ਚੋਰ ਹੁੰਦੇ ਹਨ। ਕਹਿੰਦੇ ਅੱਠ ਸੱਠ ਤੀਰਥ ਜਹਾਂ ਸੰਤ ਪਗ ਧਰੈ। ਉਹ ਤੀਰਥ, ਉਹ ਜਗ੍ਹਾ ਤੀਰਥ ਬਣ ਜਾਂਦਾ ਜਿੱਥੇ ਸੰਤਾਂ ਦੇ ਚਰਨ ਪੈ ਜਾਣ। ਚਰਨ ਪਕੜ ਕੇ ਕਹਿੰਦਾ ਬਾਦਸ਼ਾਹ, ਪਾਤਸ਼ਾਹ ਤੁਮ ਚੰਦਨ ਹਮ ਰਿੰਡ ਬਾਵਰੇ, ਸੰਗਤ ਮਾਰੇ ਬਾਸਾ। ਪਰ ਮੇਰੇ ਤੇ ਕਿਰਪਾ ਕਰਿਓ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਸਾਡੇ 'ਚ ਕੋਈ ਗੁਣ ਨਹੀਂ। ਐ ਕਰੋ। ਵਾਹ ਜੀ ਵਾਹ। ਸੇਵਾ ਸੁਸਾਇਟੀ ਵੱਲੋਂ ਪੰਥ ਰਤਨ ਮਾਨਯੋਗ ਸਦਾ ਮਾਨਯੋਗ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਉਹਨਾਂ ਦੇ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਮਾਇਆ ਭੇਜੀ ਹੈ, ਧੰਨਵਾਦ। ਹੋਰ ਵੀ ਬਹੁਤ ਸਾਰੀ ਮਾਇਆ ਭੇਜ ਕੇ ਧੰਨਵਾਦ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਐਂ ਦੱਸ ਕੀ ਕੰਮ ਕਰਨਾ ਹੈ, ਤੇਰੇ ਅੰਦਰਲੀ ਮਨ ਦੀ ਚਾਹਨਾ ਕੀ ਹੈ? ਕਹਿੰਦਾ ਪਾਤਸ਼ਾਹ ਮੇਰੀ ਡੇਢ ਸੌ ਕਿਲੋਮੀਟਰ ਦੀ ਨਾ ਰਿਆਸਤ ਹੈ, ਜਿੱਥੇ ਮਰਜ਼ੀ ਤੁਹਾਡਾ ਮਨ ਕਰਦਾ ਉੱਥੇ ਜਾ ਕੇ ਆਪਣੇ ਨਿਸ਼ਾਨ ਸਾਹਿਬ ਤੁਸੀਂ ਉੱਥੇ ਗੱਡ ਸਕਦੇ ਹੋ। ਲੋਕ ਕਵਿਤਾ ਸੁਣੋ ਮੇਰੇ ਵੀਰਾਂ ਤੋਂ ਬਈ ਜਮਨਾ ਕਿਨਾਰੇ ਝੂਲਦੇ ਨਿਸ਼ਾਨ ਜੀ ਪਹੁੰਚੇ ਬਾਲੀ ਹਿੰਦ ਦੇ। ਬਈ ਕਲਗੀਧਰ ਪਾਤਸ਼ਾਹ ਉਹ ਨਾਹਨ ਦੀ ਧਰਤੀ ਤੇ ਜਾ ਕੇ ਜਿਵੇਂ ਉਹ ਨਿਸ਼ਾਨ।
ਆਪਣੇ ਏ ਆਰ ਸਾਹਿਬ ਆਏ ਹੋਏ ਨੇ, ਕਮਲਜੀਤ ਸਿੰਘ ਮੰਗਟ,
ਅੱਛਾ ਜੀ, ਮਾਨਯੋਗ ਕਮਲਜੀਤ ਸਿੰਘ ਜੀ ਮੰਗਟ ਸਾਹਿਬ, ਏ ਆਰ ਸਾਹਿਬ, ਏ ਆਰ ਰੋਪੜ ਤੋਂ ਬਾਅਦ ਜੀ
ਏ ਆਰ ਰੋਪੜ, ਉਹਨਾਂ ਦੇ ਨਾਲ ਸਾਥ ਦਰਸ਼ਨ ਸਿੰਘ ਤੇ ਜੀਵਨ ਸਿੰਘ ਸੈਕਟਰੀ ਤੇ ਦਰਸ਼ਨ
ਉਹਨਾਂ ਦੇ ਨਾਲ ਸਰਦਾਰ ਦਰਸ਼ਨ ਸਿੰਘ ਪ੍ਰਧਾਨ ਸਾਹਿਬ ਤੇ ਸਰਦਾਰ ਜੀਵਨ ਸਿੰਘ ਜੀ
ਪ੍ਰਧਾਨ ਸੈਕਟਰੀ ਗੋਸਲਾ ਮਲੌਦ ਤੋਂ,
ਸੈਕਟਰੀ ਸਾਹਿਬ ਗੋਸਲਾ ਮਲੌਦ ਤੋਂ, ਉਹ
ਇੱਕ ਸਰਦਾਰ ਭਜਨ ਸਿੰਘ ਦੌਲਤਪੁਰ ਉਹ ਵੀ ਆਏ,
ਸਰਦਾਰ ਭਜਨ ਸਿੰਘ ਜੀ ਦੌਲਤਪੁਰ ਤੋਂ ਉਹ ਪਹੁੰਚੇ ਆ। ਉਹਨਾਂ ਦਾ ਕਮੇਟੀ ਵੱਲੋਂ ਆਪਣੇ ਹਿਰਦੇ ਚੋਂ ਕਰੋੜ ਵਾਰ ਧੰਨਵਾਦ ਕੀਤਾ ਜਾਂਦਾ।
ਬੁਲਾ ਲਓ ਸਟੇਜ ਤੇ ਹਰਚੰਦ ਸਿੰਘ ਜਾਸਵਾਲ ਵਾਲੇ।
ਹਰਚੰਦ ਸਿੰਘ ਜੀ ਕਿਰਪਾ ਕਰਕੇ ਤੁਸੀਂ ਸਟੇਜ ਤੇ ਆ ਜਾਓ। ਆਪਣੀ ਰਾਤ ਅੱਧਾ ਘੰਟਾ ਗੱਲ ਹੁੰਦੀ ਰਹੀ ਹੈ।
ਬਾਬਾ ਹਰਚੰਦ ਸਿੰਘ ਜਾਸਵਾਲ,
ਬਾਬਾ ਹਰਚੰਦ ਸਿੰਘ ਜੀ ਚਾਸਵਾਲ ਕਿਰਪਾ ਕਰਕੇ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ। ਰਾਤ ਮੈਨੂੰ ਉਹਨਾਂ ਦਾ ਫੋਨ ਆ ਗਿਆ, ਕੁਲਦੀਪ ਅੱਧਾ ਪੌਣਾ ਘੰਟਾ ਸੀ ਬਈ ਬਸ ਬੜੇ ਵਿਚਾਰਾਂ ਕਰਦੇ ਰਹੇ। ਕੱਲ੍ਹ ਇੱਕ ਕੱਲ੍ਹ ਨੂੰ ਮੈਂ ਜ਼ਰੂਰ ਆਊਂਗਾ। ਮੈਂ ਕਿਹਾ ਜੀ ਚਲੋ ਤੁਹਾਡੇ ਦਰਸ਼ਨ ਕਰਾਂਗੇ। ਲੋਕ ਕਵਿਤਾ ਸੁਣੋ ਮੇਰੇ ਵੀਰਾਂ ਤੋਂ। ਇੱਕ ਪਿਆਰ ਦਾ ਭਰਿਆ ਹੋਇਆ ਨਾਹਨ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼ ਚਰਨ ਫੜ ਚਰਨ ਫੜ ਕੇ ਕਹਿੰਦਾ ਕਹਿੰਦਾ ਮੇਰੀ ਡੇਢ ਸੌ ਕਿਲੋਮੀਟਰ ਦੀ ਰਿਆਸਤ ਵਿੱਚੋਂ ਕੋਈ ਜਗ੍ਹਾ ਤੁਹਾਡੀ ਮਰਜ਼ੀ ਨਾਲ ਸਿਲੈਕਟ ਕਰ ਲਓ। ਇੱਕ ਬਈ ਨਿਰਮਾਣ ਹੋ ਕੇ ਕਲਗੀਧਰ ਪਾਤਸ਼ਾਹ ਦੇ ਚਰਨ ਪਕੜ ਕੇ ਦੋ ਸ਼ਬਦ ਕਹਿੰਦਾ, ਉਹ ਸਮੇਂ ਦੀ ਕਵਿਤਾ ਸਾਥੀ ਬਈ ਇਹ ਇਉਂ ਕਹਿੰਦਾ।
ਹੋ ਕੀਤੇ ਹੋਏ ਕੌਲ ਨਾ ਜ਼ਬਾਨੋਂ ਹਾਰਦੇ, ਨਾ ਜ਼ਬਾਨੋਂ ਹਾਰਦੇ ਆ, ਸ਼ਰਨ ਪਏ ਨੂੰ ਸੂਰਮੇ ਨਾ ਮਾਰਦੇ, ਖਾਲਸੇ ਨਾ ਮਾਰਦੇ ਆ।
ਉਹ ਕਹਿੰਦੇ ਕੁਝ ਦੇਰ ਬਾਅਦ ਪਹੁੰਚ ਗਏ ਨਹਾਨ ਜੀ ਘੋੜੇ ਤੇ ਸਵਾਰ ਤੇ, ਸੁਣ ਕੇ ਖਬਰ ਚੱਲਿਆ ਜਹਾਨ ਜੀ ਕਰਨੇ ਦੀਦਾਰ ਤੇ।
ਬਾਦਸ਼ਾਹ ਨੇ ਆ ਕੇ ਕੀਤੀ ਪ੍ਰਣਾਮ ਜੀ, ਚਰਨੀ ਗੋਬਿੰਦ ਦੇ ਆ, ਜਮਨਾ ਕਿਨਾਰੇ ਝੂਲਦੇ ਨਿਸ਼ਾਨ ਜੀ, ਬਾਲੀ ਆ ਗਏ ਹਿੰਦ ਦੇ ਆ।
ਕਹਿੰਦੇ ਮਹਿਲਾਂ ਚ ਲਿਜਾ ਕੇ ਬਾਦਸ਼ਾਹ ਬਿਠਾਵੰਦਾ, ਤਖਤ ਸਜਾਵੰਦਾ, ਰਾਜ ਭਾਗ ਤੁਹਾਡਾ ਮੈਂ ਨੀ ਹੱਥ ਲਾਵੰਦਾ, ਕਰੋ ਮਨ ਭਾਵੰਦਾ।
ਮੈਂ ਦਾਸ ਤੁਹਾਡਾ ਕਿਰਪਾ ਨਿਧਾਨ ਜੀ, ਬਚਨ ਨਰਿੰਦ ਦੇ ਆ, ਜਮਨਾ ਕਿਨਾਰੇ ਝੂਲਦੇ ਨਿਸ਼ਾਨ ਜੀ, ਬਾਲੀ ਆ ਗਏ ਹਿੰਦ ਦੇ।
ਓ ਕੀੜੀ ਕਰ ਤੁਸੇ ਆ ਗਏ ਨਰੈਣ ਜੀ, ਦੁੱਖ ਹੋ ਗਏ ਦੂਰ ਨੇ, ਖੁਸ਼ੀਆਂ ਦੀ ਜਾਪਦੀ ਸ਼ਰਤ ਨੈਣ ਜੀ, ਤਾਰਤਾ ਹਜੂਰ ਨੇ।
ਓਏ ਮੂਰਤੀ ਮਹਾਨ ਜਾਂ ਪੂਰਤੀ ਮਹਾਨ ਪੂਜਦਾ ਜਹਾਨ ਜੀ, ਮੂਰਖ ਨੰਦ ਦੇ ਆ, ਜਮਨਾ ਕਿਨਾਰੇ ਝੂਲਦੇ ਨਿਸ਼ਾਨ ਜੀ, ਬਾਲੀ ਆ ਗਏ ਹਿੰਦ ਦੇ ਆ।
ਉਹ ਪਦਮਾਵਤੀ ਸੀ ਪੁੱਤਰੀ ਨਰੇਸ਼ ਦੀ, ਚੇਲੀ ਬਣੀ ਆਪ ਦੀ, ਉਹ ਨੂਰੀ ਜੋਤ ਕੁੰਡੀ ਖੁੱਲ ਗਈ ਆਦੇਸ਼ ਦੀ, ਮੁੱਧ ਮਤੀ ਜਾਪਦੀ।
ਓਏ ਚਰਨਾਂ ਦਾ ਜਲ ਫੇਰ ਕੀਤਾ ਪਾਣ ਜੀ, ਤੁਸੀਂ ਰੱਖ ਜਿੰਦ ਦੇ ਆ, ਜਮਨਾ ਕਿਨਾਰੇ ਝੂਲਦੇ ਨਿਸ਼ਾਨ ਜੀ, ਬਾਲੀ ਆ ਗਏ ਹਿੰਦ ਦੇ।
ਆਓ ਤੁਹਾਡੇ ਪਾਸੇ ਆ ਕੇ ਕਰਦੇ ਅਰਜ ਨੇ ਬਾਦਸ਼ਾਹ ਵਜ਼ੀਰ ਜੋ, ਸੇਵਕਾਂ ਚ ਨਾਮ ਕਰਨੇ ਦਰਜ ਨੇ, ਮਾਫ ਤਕਸੀਰ ਜੋ।
ਕਹਿੰਦੇ ਰਾਸਤੇ ਤੁਹਾਰੀ ਛਾਟ ਲਓ ਸਥਾਨ ਜੀ, ਆਪਣੀ ਪਸੰਦ ਦੇ, ਓਏ ਆਪਣੀ ਪਸੰਦ ਦੇ ਆ, ਜਮਨਾ ਕਿਨਾਰੇ ਝੂਲਦੇ ਨਿਸ਼ਾਨ ਜੀ, ਬਾਲੀ ਆ ਗਏ ਹਿੰਦ ਦੇ।
ਉਹ ਕਰੀ ਦਸਮੇਸ਼ ਨੇ ਤਿਆਰੀ ਸ਼ਹਿਰ ਦੀ, ਚੱਲੇ ਕੁਝ ਬਾਟ ਤੇ ਕੱਲੇ ਕੁਝ ਬਾਟ ਤੇ, ਉਹ ਜਗ੍ਹਾ ਰਮਣੀਕ ਠੋਡੀ ਧਰੀ ਪੈਰ ਦੀ, ਜਮਨਾ ਦੇ ਘਾਟ ਤੇ।
ਓਏ ਪਾਉਂਟਾ ਸਾਹਿਬ ਕਹਿ ਗਏ ਨਰ ਪਾਨ ਦਾਨ ਜੀ, ਉਹ ਕਿਰਪਾਨ ਦਾਨ ਜੀ, ਬਚਨ ਅਸ਼ੰਦ ਦੇ ਆ, ਜਮਨਾ ਕਿਨਾਰੇ ਝੂਲਦੇ ਨਿਸ਼ਾਨ ਜੀ, ਬਾਲੀ ਆ ਗਏ ਹਿੰਦ ਦੇ ਆ।
ਇਹਨੇ ਛਾਉਣੀ ਪੈਣ ਲੱਗ ਗਈ ਹੁਕਮਰਾਨ ਦੀ, ਜਮਨਾ ਦੇ ਘਾਟ ਤੇ, ਉਹ ਫਤਿਹ ਸ਼ਾਹ ਦੀ ਧੌਣ ਭਰੀ ਸੀ ਗੁਮਾਨ ਦੀ, ਥੱਕੀ ਦੇਖ ਪੀਰ ਦੇ।
ਮਦਨ ਜੀ ਪੈ ਗਏ ਸੀ ਸ਼ਰਨ ਆਣ ਜੀ, ਜਿਹੜੇ ਤੁੱਲ ਅੰਧ ਦੇ ਵੀ, ਜਿਹੜੇ ਤੁੱਲ ਅੰਧ ਦੇ ਆ, ਜਮਨਾ ਕਿਨਾਰੇ ਝੂਲਦੇ ਨਿਸ਼ਾਨ ਜੀ, ਬਾਲੀ ਆ ਗਏ ਹਿੰਦ ਦੇ।
ਨਾਹਨ ਦੀ ਧਰਤੀ ਨੂੰ ਭਾਗ ਲਾਉਣ ਲਈ ਕਲਗੀਧਰ ਪਾਤਸ਼ਾਹ ਨਾਹਨ ਚ ਪਹੁੰਚੇ। ਇੱਕ ਹੋਰ ਬੇਨਤੀ, ਜਿਹੜਾ ਨਾਹਨ ਦਾ ਬਾਦਸ਼ਾਹ ਸੀ ਨਾ ਮੇਦਨੀ ਪ੍ਰਕਾਸ਼, ਇਹਦੀ ਹੱਦ ਲੱਗਦੀ ਸੀ ਸ੍ਰੀਨਗਰ ਗੜਵਾਲ ਦੇ ਬਾਦਸ਼ਾਹ ਫਤਿਹ ਚੰਦ ਨਾਲ। ਫਤਿਹ ਚੰਦ ਨੇ ਆਪਣੀ ਧੀ ਬਾਈ ਧਾਰ ਦੇ ਰਾਜਿਆਂ ਦਾ ਲੀਡਰ ਭੀਮ ਚੰਦ ਦੇ ਪੁੱਤਰ ਅਜਮੇਰ ਚੰਦ ਨਾਲ ਮੰਗਣੀ ਕਰ ਦਿੱਤੀ। ਇਹ ਬਣ ਗਏ ਕੁੜਮ। ਤੇ ਜਿਹੜਾ ਸੀ ਨਾਹਨ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼, ਇਹਦੀ ਹੱਦ ਲੱਗਦੀ ਸੀ ਗੜਵਾਲ ਦੇ ਰਾਜੇ ਫਤਿਹ ਚੰਦ ਨਾਲ। ਫਤਿਹ ਚੰਦ ਨੇ ਇਲਾਕਾ ਰੋਕ ਲਿਆ ਮੇਦਨੀ ਪ੍ਰਕਾਸ਼ ਦਾ। ਗੁਰੂ ਸਾਹਿਬ ਕਹਿੰਦੇ ਕਹਿੰਦੇ ਮੇਦਨੀ ਪ੍ਰਕਾਸ਼ ਦੱਸ ਬਈ ਕੀ ਹੁਕਮ ਹੈ, ਕੀ ਗੱਲ ਹੈ? ਵੀ ਸਾਡੇ ਪਰਮਵੀਰ
ਸਰਦਾਰ ਦਰਸ਼ਨ ਸਿੰਘ ਜੀ ਗੋਸਲ ਸਾਹਿਬ।
ਬਾਜੀ ਵਾ ਸਰਦਾਰ ਦਰਸ਼ਨ ਸਿੰਘ ਜੀ ਗੋਸਲ ਸਾਹਿਬ, ਉਹਨਾਂ ਵੱਲੋਂ ਸੌ ਰੁਪਇਆ। ਬਾਬਾ ਹਰਚੰਦ ਸਿੰਘ ਜੀ ਸਾਚਬਾਨ, ਇਹਨਾਂ ਵੱਲੋਂ ਬਈ ਅਸ਼ੀਰਵਾਦ ਭੇਜਿਆ, ਕੋਟਨ ਵਾਰ ਪ੍ਰਣਾਮ। ਸਾਡੇ ਪਰਮਵੀਰ ਹਰਕਰਨ ਸਿੰਘ ਜੀ, ਇਹਨਾਂ ਵੱਲੋਂ ਵੀ ਸੌ ਰੁਪਇਆ। ਹੋਰ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਮਾਇਆ ਭੇਜ ਕੇ ਧੰਨਵਾਦ। ਮੈਂ ਬੇਨਤੀ ਕਰਦਾ ਸੀ, ਜਿਹੜਾ ਗੜਵਾਲ ਦਾ ਰਾਜਾ ਸੀ ਫਤਿਹ ਸ਼ਾਹ, ਇਹਨੇ ਇਲਾਕਾ ਰੋਕ ਲਿਆ ਮੇਦਨੀ ਪ੍ਰਕਾਸ਼ ਦਾ। ਗੁਰੂ ਸਾਹਿਬ ਨੂੰ ਬੇਨਤੀ ਕਰਤੀ, ਪਾਤਸ਼ਾਹ ਇਹ ਬਾਦਸ਼ਾਹ ਮੇਰੇ ਤੋਂ ਤਕੜਾ, ਮੈਂ ਗਰੀਬ, ਮੈਂ ਲੜ ਨਹੀਂ ਸਕਦਾ, ਤੁਸੀਂ ਕਿਰਪਾ ਕਰਕੇ ਇਹ ਜਿੰਨਾ ਏਰੀਆ ਦੱਬਿਆ, ਮੇਰੀ ਜ਼ਮੀਨ ਦੱਬੀ ਆ, ਇਹ ਮੈਨੂੰ ਦਬਾ ਦਿਓ। ਆਹਾ, ਕਲਗੀਧਰ ਪਾਤਸ਼ਾਹ ਦਾ ਉਹ ਵੀ ਸੇਵਾਦਾਰ ਬਣ ਗਿਆ ਸੀ। ਕੌਣ? ਫਤਿਹ ਚੰਦ। ਫਤਿਹ ਚੰਦ ਨੂੰ ਬੁਲਾ ਲਿਆ। ਫਤਿਹ ਚੰਦ ਇਸ ਗੱਲ ਤੋਂ ਘਬਰਾ ਗਿਆ, ਕਹਿੰਦਾ ਗੁਰੂ ਕੋਲੇ ਫੌਜਾਂ ਬਹੁਤ ਨੇ, ਪਰ ਇਹ ਨਾ ਹੋਵੇ ਗੁਰੂ ਮੇਰੇ ਨਾਲ ਸਿੱਧੀ ਟੱਕਰ ਲਾ ਲੇ। ਪਰ ਅੰਦਰ ਉਹਦੇ ਮਨ ਚ ਐ ਕਿਤੇ ਗੁਰੂ ਮੇ ਇਹਦੀ ਮਦਦ ਨਾ ਕਰੇ। ਜਦੋਂ ਦੋਨੇ ਬੁਲਾਏ, ਮਹਾਰਾਜ ਕਹਿੰਦੇ ਹੁਣ ਸੋਚੋ ਉਮਰ ਕਿੰਨੀ? ਸੋਲਾਂ ਕੁ ਸਾਲ ਦੀ। ਸੋਲਾਂ ਸਾਲ ਦੀ ਉਮਰ 'ਚ ਦੋ ਰਾਜਿਆਂ ਦਾ ਝਗੜਾ ਨਿਬੇੜਨਾ। ਅੱਜ ਭਾਈਆਂ ਭਾਈਆਂ ਦਾ ਝਗੜਾ ਨਹੀਂ ਨਿਬੜਦਾ ਬਿਨਾਂ ਅਦਾਲਤ ਤੋਂ। ਧੰਨ ਕਲਗੀਧਰ ਪਾਤਸ਼ਾਹ ਕਿੱਡੀ ਪਾਵਰ ਹੋਊਗੀ ਵੀ ਜਿਹੜੇ ਉਸ ਸਮੇਂ ਦੋ ਰਾਜਿਆਂ ਦਾ ਝਗੜਾ ਨਿਬੇੜ ਕੇ ਇਹਨਾਂ ਨੂੰ ਦੋਸਤ ਬਣਾਇਆ। ਹੁਣ ਉਹ ਤੋਂ ਬਾਅਦ ਮੇਦਨੀ ਪ੍ਰਕਾਸ਼ ਕਹਿੰਦਾ, ਪਾਤਸ਼ਾਹ ਐਂ ਕਰੋ, ਕਿਤੇ ਵੀ ਜਾ ਕੇ ਨਾ ਤੁਸੀਂ ਕੋਈ ਜਗ੍ਹਾ ਚੁਣ ਲਓ ਜਿੱਥੇ ਮੈਂ ਤੁਹਾਡੇ ਭਵਨ ਭਵਨ ਪਾਵਾਂ। ਹੁਣ ਕਲਗੀਧਰ ਪਾਤਸ਼ਾਹ ਚੜ੍ਹ ਕੇ ਘੋੜੇ ਤੇ ਨਾਹਨ ਦੀ ਰਿਆਸਤ 'ਚ ਗੇੜਾ ਦਿੰਦੇ ਨੇ, ਤੇ ਜਿਹੜੀ ਜਗ੍ਹਾ ਪਸੰਦ ਆਈ ਨਾ ਮਹਾਰਾਜ ਜੀਆਂ ਦੇ, ਜਿਹੜੀ ਜਗ੍ਹਾ ਪਸੰਦ ਆਈ ਉਹ ਹੱਦ ਸੀ ਦੋਨਾਂ ਰਾਜਿਆਂ ਦੀ। ਸਮਝੌਤਾ ਤਾਂ ਗੁਰੂ ਸਾਹਿਬ ਨੇ ਕਰਵਾ ਦਿੱਤਾ। ਸਮਝੌਤਾ ਕਰਵਾ ਕੇ ਜਿੱਥੇ ਨਾ ਪਾਮ ਟਿਕਾਏ ਘੋੜੇ ਨੇ, ਉੱਥੇ ਪਾਉਂਟਾ ਸਾਹਿਬ ਵਸਾਇਆ ਮਹਾਰਾਜ ਜੀਆਂ ਨੇ। ਹੁਣ ਜੇ ਆਪਾਂ ਦੇਖੀਏ ਨਾਹਨ ਦੀ ਧਰਤੀ, ਨਾਹਨ ਦੀ ਧਰਤੀ ਤੇ ਤੁਸੀਂ ਚਲੇ ਜਾਓ ਬੁੱਧੀ ਫਰੈਸ਼ ਕਰਕੇ, ਉੱਥੇ ਚਾਹੇ ਕਣਕ ਬੀਜ ਦੋ, ਬਰਸੀਨ ਬੀਜ ਦੋ, ਕੁਛ ਬੀਜ ਦੋ, ਪਾਣੀ ਦੇਣ ਦੀ ਲੋੜ ਨਹੀਂ, ਆਪਣੇ ਆਪ ਹੀ ਹੋ ਜੂਗੀ। ਤੇ ਉੱਥੇ ਦੀ ਧਰਤੀ, ਉਹਨੂੰ ਵੀ ਪ੍ਰਣਾਮ ਹੈ। ਕਿੰਨਾ ਮਰਜੀ ਮੀਂਹ ਪਈ ਜਾਵੇ, ਜੁੱਤੀ ਨੂੰ ਤੁਹਾਡੇ ਜਿਹੜੀ ਜੁੱਤੀ ਹੈ ਇਹਨੂੰ ਆਪਣਾ ਗਾਰਾ ਨਹੀਂ ਲੱਗੂਗਾ, ਐਡੀ ਤਾਕਤ ਹੈ। ਹੁਣ ਮਹਾਰਾਜ ਉਹ ਪਾਉਂਟਾ ਸਾਹਿਬ ਤੋਂ ਅੱਗੇ ਆ ਅੱਠ ਕਿਲੋਮੀਟਰ ਭੰਗਾਣੀ ਦਾ, ਆਪਾਂ ਇਤਿਹਾਸ ਇੱਥੇ ਰੱਖਣਾ।